ਤੈਥੋਂ ਨਾਲੇ ਇੱਕ ਨਹੀਂ ਝੱਲੀ ਜਾਣੀ। ਉਹਦੇ ਤਾਂ ਕਹਿੰਦਾ ਸੀ ਨਾ ਮੈਂ ਉਹ ਆ ਗਿਆ। ਹਾਏ, ਹੁਣ ਮੈਂ ਕੀ ਕਰਾਂ?
ਇਹ ਕਿੱਧਰੋਂ ਆ ਗਿਆ?
ਮੈਂ ਕਿੱਥੇ ਲੁਕਾਵਾਂ ਤੈਨੂੰ?
ਲੁਕੋ ਕਿਤੇ ਤਾਂ ਕੰਜਰ ਦਾ ਹੈ ਵੀ ਬੜਾ ਖਰਿਆ ਵਾ, ਮੇਰਾ ਗਲਤੀ ਕਰ ਲਿਆ ਕੇ।
ਤੂੰ ਐ ਕਰ, ਮੰਜੇ ਉੱਲੇ ਲੁਕ ਜਾ, ਮੰਜੇ ਉੱਲੇ।
ਰਿੰਗ ਰੋਡ ਹੈਗਾ ਬਈ? ਹਾਂ ਬਈ, ਹੈਗਾ। ਠੀਕ ਹੈ, ਦਈ ਯਾਰ।
ਕੀ ਕਹਿੰਦਾ ਤੇਰਾ ਆਸ਼ਕ ਫਿਰ?
ਉਹ ਆਸ਼ਕ ਨਹੀਂ, ਉਹਦਾ ਭੂੰਡ ਆਸ਼ਕ ਆ, ਉਹ ਤਾਂ ਪਿੱਛੇ ਹੀ ਲੱਗ ਰਿਹਾ ਮੇਰੇ। ਕੱਲ ਪਰਸੋਂ ਮੈਨੂੰ ਝੁਮਕੇ ਦੇ ਗਿਆ, ਕਈ ਦਿਨ ਹੋ ਗਏ ਉਹਦੇ ਮੈਨੂੰ ਝਾਂਜਰਾਂ ਦੇ ਗਿਆ।
ਤੈਨੂੰ ਇਹਨਾਂ ਨੂੰ ਮਾਰ ਕੇ ਕੀ ਮਿਲਿਆ? ਸਾਰੀ ਉਮਰ ਜੇਲ੍ਹ 'ਚ ਬੈਠਾ ਰਹੇਗਾ।
ਉਹ ਦੇਖ, ਕੰਜਰਾਂ ਦੇ ਟਰਾਲੀਆਂ ਦੇ ਉੱਤੇ ਕੱਪੜਾ ਬੰਨੀ ਜਾਂਦੇ ਨੇ, ਤਰਪਾਲਾਂ, ਤੇ ਨਾਲੇ ਬੂਫਰ ਦੇ ਕਿੱਡੇ ਕਿੱਡੇ ਧਰੀ ਜਾਂਦੇ ਨੇਗੇ।
ਉਹ ਯਾਰ, ਗੱਲ ਤਾਂ ਐ ਆ ਵੀ ਉੱਥੇ ਜਾਈਦਾ ਵੀ ਤਾਂ ਫਾਇਦਾ ਯਾਰ ਜੇ ਉੱਥੇ ਜਾ ਕੇ ਸੇਵਾ ਕਰਨ। ਹੁਣ ਉੱਥੇ ਜਾ ਕੇ ਇੰਨੀ ਇੰਨੀ ਉੱਚੀ ਆਵਾਜ਼ 'ਚ ਡੈਕ ਛੱਡ ਲੈਂਦੇ ਆ, ਉਹ ਗੱਲ 'ਚ ਤੰਤ ਹੈਗਾ।
ਚਲ ਆ ਤਾਂ ਪਾਥੀਆਂ ਜਿਹੀਆਂ ਦਾ ਨਿਬੜਿਆ ਕੰਮ, ਹੁਣ ਉਹ ਥੱਲੇ ਆਵਾਂ। ਮੀਂਹ ਵਾਲਾ ਮੌਸਮ ਹੋਇਆ ਪਿਆ, ਮਾੜੀ ਜਿਹੀ ਧੁੱਪ ਲੱਗ ਜੂਗੀ ਇਹਨਾਂ ਨੂੰ। ਲੈ ਧੁੱਪ ਲੱਗ ਜੂਗੀ ਮਾੜੀ, ਸੁੱਕ ਜਾਣਗੀਆਂ। ਹੈਂ, ਆ ਕਾਂਟੇ ਜਿਹੇ ਕਿੱਧਰੋਂ ਆਏ ਆ? ਰੱਸੀ ਇੱਧਰੋਂ ਆਉਂਦੀ ਆ ਰੱਸੀ ਤਾਂ। ਇਹ ਝੁਮਕੇ ਰੱਖੇ ਕਿਹਨੇ ਆ? ਕਿਹਨੇ ਬੰਨੀ ਆ ਰੱਸੀ? ਕਿੱਧਰੋਂ ਆਉਂਦੀ? ਇੰਨੀ ਦੂਰ ਤੁਰੀ ਆਈ ਮੈਂ, ਬੰਨੀ ਕਿਹਨੇ ਆ ਇਹ ਰੱਸੀ? ਰੀਲ ਖਤਮ ਹੋਣ ਤੇ ਆ ਗਈ। ਹੈਂ, ਰੀਲ ਇੱਥੇ ਕਿਹਨੇ ਰੱਖੀ ਹੋਈ? ਕੌਣ ਬੰਨ ਗਿਆ? ਇੰਨਾ ਵੱਡਾ ਧਾਗਾ ਕਿਹਨੇ ਬੰਨਿਆ ਇਹ? ਦੀਪੇ, ਤੂੰ ਤੂੰ ਇੱਥੇ ਕੀ ਕਰਦਾ? ਛੱਡ ਮੈਨੂੰ, ਐਵੇਂ ਬੇਵਜ੍ਹਾ ਬੇਇੱਜ਼ਤੀ ਕਰਵਾਏਗਾ, ਨਾਲੇ ਤੇਰੇ ਕੁੱਟ ਪਊਗੀ, ਨਾਲੇ ਮੇਰੇ ਕੁੱਟ ਪਊਗੀ।
ਕਿਉਂ ਡਰਦੀ ਆ? ਤੇਰੇ ਪਿੰਡ ਦੀ ਕੁੱਟ ਮੈਂ ਖਾ ਲੂੰ। ਨਾਲੇ ਆ ਕੁੱਟ ਕੱਟ ਵਾਲੀਆਂ ਗੱਲਾਂ ਆਸ਼ਕਾਂ ਤੇ ਤਾਂ ਜਮੀ ਨੀ ਅਸਰ ਕਰਦੀਆਂ ਹੈਗੀਆਂ।
ਦੀਪੇ, ਤੈਨੂੰ ਮੈਂ ਕਿੰਨੀ ਵਾਰ ਕਿਹਾ ਵੀ ਮੈਂ ਵਿਆਹੀ ਵਰੀ ਆ, ਕਿਉਂ ਮੇਰਾ ਘਰ ਪੱਟਦਾ? ਸਮਝਦਾ ਕਿਉਂ ਨਹੀਂ ਤੂੰ?
ਯਾਰ ਵਿਆਹੀ ਵੀਰ ਨੂੰ ਮੈਂ ਕਿਹੜਾ ਤੈਨੂੰ ਐਂ ਕਹਿਣਾ ਵੀ ਤੂੰ ਮੇਰੇ ਨਾਲ ਕਿਤੇ ਭੱਜ ਚੱਲ, ਜਾਂ ਤੈਨੂੰ ਮੈਂ ਕਹਾ ਵੀ ਰਾਤਾਂ ਨੂੰ ਉੱਠ ਉੱਠ ਕੇ ਮੇਰੇ ਕੋਲੇ ਆ।
ਚੱਲ ਉਹ ਤਾਂ ਗੱਲ ਕੋਈ ਨਾ ਤੇਰੀ ਠੀਕ ਹੈ, ਫਿਰ ਵੀ ਤੂੰ ਨਾ ਮੇਰੇ ਪਿੱਛੇ ਆਉਣਾ ਛੱਡ ਦੇ।
ਪਿੱਛੇ ਆਉਣ ਨੂੰ ਮੈਂ ਤੈਨੂੰ ਪਿੱਛੇ ਆਉਣ ਨੂੰ ਤੈਨੂੰ ਮੈਂ ਕਹਿ ਕੀਤਾ, ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਵੀ ਤੂੰ ਮੇਰੇ ਨਾਲ ਦੋਸਤੀ ਰੱਖ, ਬਸ ਮੈਨੂੰ ਐਂ ਜੇ ਰਹੇ ਵੀ ਮੇਰੀ ਤੇਰੇ ਨਾਲ ਗੱਲਬਾਤ ਆ, ਮਿਲਦੇ ਗਿਲਦੇ ਰਹਿੰਦੇ ਆ।
ਚੱਲ ਉਹ ਗੱਲ ਤਾਂ ਠੀਕ ਆ, ਪਤਾ ਕੀ ਆ, ਐਵੇਂ ਬੇਵਜ੍ਹਾ ਨਾਲੇ ਤੇਰੀ ਬੇਇੱਜ਼ਤੀ ਆ ਸਾਰੇ ਪਿੰਡ ਦੇ ਵਿੱਚ, ਨਾਲੇ ਮੇਰੀ ਬੇਇੱਜ਼ਤੀ ਆ, ਹਨਾ? ਕੋਈ ਫਾਇਦਾ ਨਹੀਂ ਹੁੰਦਾ ਇਹਨਾਂ ਗੱਲਾਂ ਦੇ ਵਿੱਚ।
ਦੇਖ, ਤੂੰ ਤਾਂ ਕਰਨਾ ਕੀ ਜਵਾਕਾਂ ਦੀਆਂ ਗੱਲਾਂ ਇਹ, ਪਰ ਆਸ਼ਕ ਬੰਦੇ ਹੁੰਦੇ ਨੇ ਜਿਹੜੇ, ਉਹ ਨਾ ਉਹਨਾਂ ਨੂੰ ਬੇਇੱਜ਼ਤੀ ਨਾਲ ਹੁੰਦਾ ਨਾ ਇੱਜ਼ਤ ਨਾਲ ਹੁੰਦਾ, ਉਹ ਤਾਂ ਬਸ ਐਂ ਚਾਹੁੰਦੇ ਨੇ ਵੀ ਸਾਡਾ ਪਿਆਰ ਨਾ ਸਾਡੀ ਅੱਖਾਂ ਮੂਹਰੇ ਫਿਰਦਾ ਰਹੇ। ਮੈਂ ਵੀ ਤੇਰੇ ਤੋਂ ਇਹੀ ਚਾਹੁੰਦਾ। ਦੱਸ ਮੈਂ ਤੈਨੂੰ ਕਦੇ ਪੁੱਠੇ ਚੰਗੇ ਕੰਮ ਨੂੰ ਕਿਹਾ ਹੋਵੇ?
ਨਹੀਂ ਨਹੀਂ, ਐਂ ਤਾਂ ਚੱਲ ਤੂੰ ਕੁਛ ਨਹੀਂ ਕਿਹਾ ਮੈਨੂੰ ਕਦੇ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਤੈਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਮੈਨੂੰ ਆਹ ਚੀਜ਼ ਦੀ ਲੋੜ ਆ? ਤੂੰ ਮੇਰੀ ਉਹੀ ਚੀਜ਼ ਲਿਆ ਕੇ ਦੇਣਾ ਜਿਹੜੀ ਚੀਜ਼ ਦੀ ਮੈਨੂੰ ਲੋੜ ਹੁੰਦੀ ਆ, ਪਸੰਦ ਹੁੰਦੀ ਆ।
ਜੇ ਤਾਂ ਤੂੰ ਹੁਣ ਇੰਨਾ ਕੁ ਧਿਆਨ ਮੇਰੇ ਵੱਲ ਕਰੇ ਤਾਂ ਤੈਨੂੰ ਪਤਾ ਲੱਗੇ। ਮੈਂ ਤਾਂ ਕਮਲੇ ਤੇਰੇ ਤੇ ਪੀ ਐਚ ਡੀ ਕਰਨ ਨੂੰ ਫਿਰਦਾ। ਮੈਨੂੰ ਤਾਂ ਇਹ ਵੀ ਪਤਾ ਵੀ ਤੈਨੂੰ ਕਿਹੜੇ ਰੰਗ ਦਾ ਸੂਟ ਪਸੰਦ ਆ, ਕਿਹੜੇ ਰੰਗ ਦੀ ਨਹੁੰ ਪਾਲਸ ਆ। ਬਸ ਤੂੰ ਹੀ ਨੀ ਧਿਆਨ ਦਿੰਦੀ ਹੈਗੀ।
ਦੀਪੇ ਦੇਖ, ਮੈਨੂੰ ਪਤਾ ਵੀ ਤੂੰ ਮੇਰਾ ਬਹੁਤ ਮੋਹ ਕਰਦਾ ਤੇ ਮੈਂ ਵੀ ਤੇਰੇ ਪਿਆਰ ਦੀ ਕਦਰ ਕਰਦੀ ਆ, ਪਰ ਇਹ ਗੱਲ ਜੇ ਮੇਰੇ ਪੇਕੇ ਪਹੁੰਚ ਗਈ, ਉਹ ਕੀ ਸੋਚਣਗੇ ਵੀ ਸਾਡੀ ਕੁੜੀ ਇਹੋ ਜਿਹੀ ਆ? ਤੇ ਨਾਲੇ ਉੱਥੋਂ ਦੀ ਤਾਂ ਗੱਲ ਛੱਡ ਮੇਰੇ ਪੇਕਿਆਂ ਦੀ, ਜੇ ਇੱਥੇ ਕਿਸੇ ਨੂੰ ਪਤਾ ਲੱਗ ਗਿਆ ਨਾ, ਨਾਲੇ ਮੇਰਾ ਘਰ ਪੱਟਿਆ ਜਾਊਗਾ, ਨਾਲੇ ਮੈਂ ਤੇਰੇ ਖਾਮਖਾ ਸੱਟਾਂ ਪੈਣਗੀਆਂ।
ਇਹ ਗੱਲਾਂ ਜਦੋਂ ਕਿਉਂ ਪੈਂਦੀਆਂ? ਮੈਂ ਤੈਨੂੰ ਪਹਿਲਾਂ ਵੀ ਇਹੀ ਗੱਲ ਕਹਿ ਕੇ ਹਟਿਆ ਵੀ ਮੈਂ ਕਿਹੜਾ ਤੈਨੂੰ ਐ ਫਿਰਦਾ ਰਾਤਾਂ ਨੂੰ ਬਾਹਰੇ ਬੁਲਾਉਂਦਾ। ਜਿੰਨੀ ਕੁ ਮੈਂ ਤੈਨੂੰ ਗੱਲ ਕਹੀ, ਤੇਰੇ ਦਿਮਾਗ 'ਚ ਪਈ ਆ ਵੀ ਬਸ ਤੂੰ ਮੇਰੇ ਨਾਲ ਹਲਕਾ ਜਿਹਾ ਬੋਲ ਚਾਲ ਰੱਖ, ਮੈਨੂੰ ਐ ਹੌਸਲਾ ਜਿਹਾ ਰਹੂਗਾ ਵੀ ਮੇਰੀ ਤੇਰੇ ਨਾਲ ਗੱਲਬਾਤ ਆ। ਜਾਂ ਤਾਂ ਤੂੰ ਐ ਕਹਿ ਵੀ ਤੈਨੂੰ ਕਦੇ ਮੈਂ ਪੁੱਠੇ ਸਿੱਧੇ ਕੰਮ ਨੂੰ ਕਦੇ ਕਿਹਾ ਹੋਵੇ।
ਉਹ ਤੇਰੀ ਗੱਲ ਮੈਂ ਸਮਝਦੀ ਆ, ਪਰ ਤੂੰ ਵੀ ਸਮਝ ਜੋ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ।
ਚੱਲ ਚੰਗਾ, ਮੈਂ ਸਮਝਦਾ ਤੇਰੀ ਗੱਲ, ਹੁਣ ਮੈਂ ਚੱਲਦਾ ਗਾ।
ਕਿੱਧਰ ਰਹਿ ਗਈ ਯਾਰ? ਬਾਜ਼ ਵੀ ਦੁਕਾਨ ਤੇ ਉਡੀਕਦਾ ਹੋਊਗਾ, ਘਰੇ ਨਾ ਭੱਜੇ ਕਿਤੇ, ਉਹ ਤਾਂ ਪਹਿਲੀ ਛੁੱਟੀ ਮਾਰਨ ਨੂੰ ਫਿਰਦਾ ਸੀ। ਬੜਾ ਯਾਰ, ਮੈਂ ਰੋਟੀ ਖਾ ਕੇ ਜਾਣਾ ਵੀ ਆ, ਪਤਾ ਨਹੀਂ ਕਿੱਧਰ ਰਹਿ ਗਈ। ਓਹੋ, ਮੈਂ ਕਦੋਂ ਦਾ ਉਡੀਕੀ ਨਾ, ਕਿੱਧਰ ਰਹਿ ਗਈ ਸੀ?
ਮੈਂ ਕਿੱਧਰ ਜਾਣਾ ਸੀਗਾ, ਗੋਹਾ ਪੱਥ ਕੇ ਆਈ ਹੈਗੀ, ਨਾਲੇ ਝੜ ਜੇ ਦਾ ਮੌਸਮ ਹੋਇਆ ਪਿਆ ਸੀ, ਮੈਂ ਕਿਹਾ ਚੱਲ ਪਾਥੀਆਂ ਥੱਲੇ ਮੈਂ ਸੁੱਕ ਜਾਣਗੀਆਂ, ਧੁੱਪ ਲੱਗ ਜੂਗੀ, ਸਿਆਲ ਆ।
ਯਾਰ ਮੈਂ ਜਾਣਾ ਵੀ ਸੀਗਾ, ਮੈਂ ਕਿਹਾ ਉਡੀਕੀ ਨਾ ਵੀ ਰੋਟੀ ਖਾ ਕੇ ਜਾਊਂਗਾ।
ਫਿਰ ਵਗ ਜਾਂਦੇ, ਟਿਫਨ ਪੈਕ ਕੀਤਾ ਪਿਆ ਸੀਗਾ। ਲੈ ਮੈਂ ਫੜਾਵਾਂ। ਲੈ ਤੁਹਾਨੂੰ ਮੈਂ ਦੱਸ ਕੇ ਤਾਂ ਗਈ ਸੀਗੀ, ਰੋਟੀ ਬਣੀ ਪਈ ਸੀਗੀ, ਤੁਸੀਂ ਚੱਕ ਕੇ ਲੈ ਜਾਂਦੇ, ਨਾਲੇ ਗੇਟ ਲਾ ਜਾਂਦੇ, ਆਪਣੇ ਕਿਹੜਾ ਕੋਈ ਘਰੇ ਵੜਦਾ ਹੈ।
ਦੱਸ ਕੇ ਤਾਂ ਗਈ ਸੀ, ਪਰ ਜਿੰਨਾ ਚਿਰ ਮੈਂ ਤੈਨੂੰ ਦੇਖਾਂ ਨਾ, ਉਨਾ ਚਿਰ ਮੇਰਾ ਤਾਂ ਕੰਮ ਤੇ ਜੀਅ ਨਹੀਂ ਲੱਗਦਾ।
ਅੱਛਾ, ਤੇਰਾ ਕੰਮ ਤੇ ਜੀ ਨਹੀਂ ਲੱਗਦਾ, ਫਿਰ ਮੈਨੂੰ ਨਾਲ ਹੀ ਲੈ ਜਾ ਕਰ।
ਫਿਰ ਕੰਮ ਵੀ ਕਰਨਾ ਹੁੰਦਾ, ਤੈਨੂੰ ਨਾਲ ਜਾ ਕੇ ਵੀ ਨਹੀਂ ਲੋਟ ਆਉਣਾ ਕੰਮ।
ਨਾਲੇ ਤਾਂ ਤੁਸੀਂ ਕਹਿੰਦੇ ਕੰਮ ਬਿਨਾਂ ਨਹੀਂ ਸਰਦਾ, ਤੇ ਨਾਲੇ ਤੁਹਾਨੂੰ ਮੈਂ ਵੀ ਚਾਹੀਦੀ ਆ, ਮੇਰੇ ਬਿਨਾਂ ਨਹੀਂ ਜੀ ਲੱਗਦਾ। ਦੋਨੇ ਗੱਲਾਂ ਤਾਂ ਇੱਕ ਸਾਥ ਹੋਣੀਆਂ ਨਹੀਂ, ਗੱਲਾਂ ਗੱਲਾਂ 'ਚ ਇੱਥੇ ਲੇਟ ਹੋ ਜਾਓਗੇ। ਆ ਚੱਕੋ ਟਿਫਨ, ਜਾਓ ਛੇਤੀ।
ਚੱਲ ਚੰਗਾ ਫਿਰ।
ਚੱਲ ਠੀਕ ਹੈ। ਹੁਣ ਸੁੱਖ ਦਾ ਸਾਹ ਆਇਆ। ਵੇਖਾਂ ਤਾਂ ਝੁਮਕੇ ਕਹੇ ਜਿਹੇ ਆ, ਮੈਂ ਤਾਂ ਵੇਖੇ ਵੀ ਨਹੀਂ। ਹੂੰ।
ਤੂੰ ਚੰਗਾ ਬੰਦਾ, ਉਹ ਪੰਜਾਹ ਫੋਨ ਲਾ ਲਈ, ਤੂੰ ਫੋਨ ਨਹੀਂ ਚੱਕਦਾ।
ਉਹ ਯਾਰ ਬਾਈ ਪੁੱਛਣਾ ਯਾਰ, ਬਾਹ ਘਰੇ ਲੜਾਈ ਜਿਹੀ ਹੋ ਗਈ ਸੀਗੀ ਯਾਰ, ਬਾਹ ਤਾਂ ਅੱਕਿਆ ਪਿਆ ਮੈਂ, ਫੋਨ ਜਾ ਵੀ ਡਿੱਗ ਗਿਆ ਪਿਆ ਘਰੇ।
ਤੇ ਦੁਕਾਨ ਤੇ ਇੰਨਾ ਕੰਮ ਆ, ਦੁਕਾਨ ਤੇ ਨਹੀਂ ਆਉਂਦਾ?
ਉਹ ਯਾਰ ਦੁਕਾਨ ਤੇ ਬਈ ਯਾਰ ਮੈਂ ਦੁਕਾਨ ਸਾਫ਼ ਤਾਂ ਕਰਿਆ ਆ ਤੇ ਭਾਈ ਬਣੇ ਅੱਜ ਤੂੰ ਕੰਮ ਸਾਂਭ ਲਈ ਯਾਰ।
ਅੱਛਾ। ਉਹ ਯਾਰ ਅੱਜ ਕੰਮ ਬਾਹਲਾ ਹੈਗਾ, ਦੋ ਵਿਆਹ ਨੇ ਆਪਣੇ ਪਿੰਡ 'ਚ, ਉਹਨਾਂ ਦਾ ਪੀਣਾ ਆਉਣਾਗਾ, ਮੈਂ ਇਕੱਲਾ ਕਿੱਥੇ ਸਾਂਭੂਗਾ?
ਉਹ ਯਾਰ ਮੇਰਾ ਤਾਂ ਔਖਾ ਯਾਰ ਕੰਮ ਯਾਰ, ਮੈਥੋਂ ਨਹੀਂ ਅੱਜ ਆਇਆ ਜਾਣਾ ਯਾਰ।
ਨਹੀਂ ਨਹੀਂ, ਇੰਨਾ ਨਹੀਂ ਕੰਮ ਤੋਂ ਟਲਦੇ ਹੁੰਦੇ, ਘਰਾਂ 'ਚ ਤਾਂ ਲੜਾਈਆਂ ਪੜਾਈਆਂ ਚੱਲਦੀਆਂ ਹੀ ਰਹਿੰਦੀਆਂ ਨੇ, ਐ ਹੁਣ ਕੰਮ ਥੋੜੀ ਛੱਡਣਾ ਹੁੰਦਾਗਾ।
ਉਹ ਯਾਰ ਓਏ ਟਲਣ ਵਾਲਾ, ਓਏ ਟਲਣ ਵਾਲਾ ਕੰਮ ਨਹੀਂ, ਮੈਂ ਤਾਂ ਰੋਟੀ ਵੀ ਨਹੀਂ ਖਾਧੀ ਫਿਰ ਨਾ ਰੋ।
ਤੂੰ ਚੱਲ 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 ਆ ਜਾ, ਆ ਜਾ, ਕੁਛ ਨੀ। ਰੋਟੀ ਮੇਰੇ ਲਈ ਖਾ ਲਈ, ਮੈਂ ਘਰੇ ਜਾ ਕੇ ਖਾ ਜਾਊਂਗਾ। ਆ ਆ ਜਾ, ਕੁਛ ਨੀ ਹੁੰਦਾ।
ਉਹ ਯਾਰ ਅੱਜ ਚੱਲ ਫਿਰ ਯਾਰ ਬਾਈ।
ਹੋਰ ਹੋਰ ਕੰਮ ਤਾਂ ਜ਼ਰੂਰੀ ਹੈ। ਉਹ ਲੜਾਈ ਪੜਾਈ ਕਿਹਦੇ ਘਰੇ ਨਹੀਂ ਹੁੰਦੀ? ਮੈਂ ਮਾੜਾ ਜਿਹਾ ਆਪਦੀ ਜ਼ੁਬਾਨ ਤੇ ਕੰਟਰੋਲ ਰੱਖੇ ਯਾਰ, ਜੇ ਘਰ ਦੇ ਨਹੀਂ ਚੁੱਪ ਕਰਦੇ ਤਾਂ ਆਪ ਚੁੱਪ ਕਰ ਜੇ, ਇੰਨੇ 'ਚ ਕੰਮ ਟਲ ਜਾਂਦਾ ਹੁੰਦਾ।
ਉਹ ਯਾਰ ਬਾਈ ਕੀ ਦੱਸਾਂ ਯਾਰ ਤੈਨੂੰ, ਪਤਾ ਤਾਂ ਹੈਗਾ ਸਾਡੇ ਵਾਲਿਆਂ ਦਾ ਬੁਰਾ ਹਾਲ ਆ ਭਰਾਵਾ ਜਮਾ।
ਅੱਛਾ।
ਮੈਥੋਂ ਤੜਕੀ ਹੁਣ ਪੰਦਰਾਂ ਸੌ ਰੁਪਇਆ ਮੰਗ ਕੇ ਖੜ ਗਏ, ਹੁਣ ਮੈਂ ਕਿੱਥੋਂ ਦੇ ਦਾਂ ਯਾਰ ਪੰਦਰਾਂ ਸੌ ਉਹਨਾਂ ਨੂੰ?
ਚਲੋ ਕੋਈ ਨਾ, ਹੌਲੀ ਹੌਲੀ ਸਾਰਾ ਕੁਝ ਆਪੇ ਲੋਟ ਹੋ ਜਾਂਦਾ ਹੁੰਦਾ। ਤੂੰ ਐਂ ਕਰ, ਆਹ ਕੱਢੇ ਹੋਏ ਗੱਟੇ ਸਾਈਡ ਤੇ ਲਾ।
ਚੱਲ ਇਹਦਾ ਤਾਂ ਕੋਈ ਚੱਕਰ ਨਹੀਂ ਬਾਈ, ਇਹ ਤਾਂ ਮੈਂ ਦੇਖ ਦਾਂਗਾ।
ਹੂੰ ਹੂੰ।
ਤੇ ਕਾਪੀ ਤੇ ਹਿਸਾਬ ਕਿਤਾਬ ਜਿਹਾ ਲਿਖਿਆ ਪਿਆ ਗਾ ਯਾਰ, ਜਿਨ੍ਹਾਂ ਨਾਲ ਹਿਸਾਬ ਕਰਨ ਵਾਲਾ ਰਹਿੰਦਾ, ਤੇ ਜਾਇਆ ਤੂੰ ਉਹਨਾਂ ਦੇ ਘਰੇ, ਤੇ ਨਾਲੇ ਤੂੰ ਗੱਟੇ ਜੇ ਕਹਿੰਦਾ ਸੀਗਾ ਹੁਣ ਆਉਣਗੇ, ਨਵੇਂ ਆਉਣਗੇ ਹੁਣ।
ਅੱਛਾ ਅੱਛਾ। ਚੱਲ ਹਾਂ, ਉਹਦੇ ਵਾਸਤੇ ਜਗ੍ਹਾ ਹੀ ਕਰ ਲਈ ਬਸ।
ਚੱਲ ਮੈਂ ਜਗ੍ਹਾ ਹੀ ਕਰਦਾ, ਨਾਲੇ ਪੀ ਦੂੰ ਯਾਰ ਫਿਰ ਮੈਂ ਉਹਨਾਂ ਨੂੰ।
ਠੀਕ ਆ ਠੀਕ ਆ।
ਚੰਗਾ।
ਵਧੀਆ, ਤੂੰ ਦੱਸ, ਹੋਰ ਠੀਕ ਆ? ਹੋਰ ਤਾਂ ਡ੍ਰੀਮ ਰੋਡ ਹੈਗਾ ਬਈ?
ਹਾਂ ਬਈ ਹੈਗੇ ਆ।
ਕੀ ਦਈ ਯਾਰ, ਚਾਰ ਪੰਜ ਦੇ ਦੇ।
ਲੈ ਬਈ, ਤੀਹ ਰੁਪਏ ਹੋ ਗਏ ਬਈ।
ਕਿੰਨੇ ਦੇ ਆ? ਤੀਹ ਰੁਪਏ। ਇਹ ਆ ਲੈ, ਰੂੰਗਾ ਤਾਂ ਦੇ ਦੇ ਯਾਰ।
ਰੂੰਗਾ ਬਈ?
ਹਾਂ।
ਅੱਜ ਕੌਣ ਰੂੰਗਾ ਕੌਣ ਲੈਂਦਾ, ਉਹਦਾ ਪੁਰਾਣੀ ਗੱਲ ਆ ਬਈ।
ਬਈ ਮੈਂ ਤਾਂ ਲੈਣਾ ਹੁੰਦਾ।
ਉਹਦਾ ਪਹਿਲਾਂ ਲੈਂਦੇ ਹੁੰਦੇ ਸੀ, ਤੂੰ ਰੂੰਗਾ ਕਿੱਥੇ ਯਾਰ।
ਤੇ ਮੇਰੇ ਤਾਂ ਪਹਿਲਾਂ ਵਾਲਾ ਜ਼ਮਾਨਾ ਯਾਦ ਆ ਬਈ, ਤੂੰ ਰੂੰਗਾ ਦੇ ਦੇ ਯਾਰ।
ਚੱਲ ਤੂੰ ਲੈ ਜਾ ਯਾਰ, ਵਗ ਜਾ।
ਠੀਕ ਆ।
ਨਾ ਹੈ ਲਾਂਗਾ ਚੋਰੀ ਚੋਰੀ, ਤੈਨੂੰ ਐ ਮੈਨੂੰ ਪਤਾ ਹੀ ਨਹੀਂ ਲੱਗਦਾ। ਦਸ ਵੀਹ ਮਿੰਟ ਖਰਚਾ ਕਰ ਦੁਕਾਨ ਤੇ, ਕਿਉਂ ਸਾਡਾ ਲਹੂ ਪੀਣਾ ਤੂੰ? ਮੈਂ ਪੜ੍ਹਾਈ ਲਿਖਾਈ ਕਰਾਂ ਕਿ ਦੁਕਾਨ ਸਾਂਭਾਂ?
ਉਹ ਬਾਈ ਮੈਂ ਤਾਂ ਨਾ ਇੱਕ ਜ਼ਰੂਰੀ ਕੰਮ ਜਾਂਦਾ ਸੀ, ਬਸ ਦੁਕਾਨ ਤੇ ਬੈਠੂ ਆ ਕੇ, ਤੂੰ ਦਸ ਕੁ ਮਿੰਟ ਹੋਰ ਬਹਿ ਜਾ।
ਭਰਾਵਾ ਤੇਰੇ ਦਸ ਮਿੰਟ ਨਹੀਂ ਆਏ, ਤੇਰਾ ਰੋਜ਼ ਦਾ ਕੰਮ ਹੋ ਰਿਹਾ। ਜਦੋਂ ਬੈਠਣ ਹੀ ਨਹੀਂ ਦੁਕਾਨ ਤੇ ਪਵਾਈ ਕਿਉਂ ਸੀ?
ਬਾਈ ਅੱਜ ਦਸ ਕੁ ਮਿੰਟ ਬਹਿ ਜਾ, ਤੇਰੀ ਸਹੁੰ ਯਾਰ, ਇਹ ਤੋਂ ਬਾਅਦ ਤੈਨੂੰ ਦੋ ਤਿੰਨ ਦਿਨਾਂ ਦੀ ਛੁੱਟੀ, ਦੁਕਾਨ ਮੈਂ ਆਪੇ ਸਾਂਭੂ, ਤੂੰ ਭਾਵੇਂ ਪੜ੍ਹੀ ਭਾਵੇਂ ਲਿਖੀ ਭਾਵੇਂ ਘੁੰਮੀ ਫਿਰੀ, ਠੀਕ ਆ?
ਲੋਕਾਂ ਦਾ ਛੋਟੇ ਮੁੰਡੇ ਐਸ ਕਰਦੇ ਹੁੰਦਾ, ਤੂੰ ਵੱਡਾ ਹੋ ਗਿਆ ਐਸ ਕਰੀ ਜਾਂਦਾ। ਮੈਨੂੰ ਤਾਂ ਦੁਖੀ ਕਰ ਰੱਖਿਆ ਤੂੰ ਯਾਰ। ਤੇ ਉਹ ਕਿਸ਼ਤ ਵਾਲੇ ਨੇ ਫੋਨ ਕੀਤਾ ਸੀ ਨਾਲੇ ਅੱਜ।
ਉਹ ਕਿਸ਼ਤਾਂ ਮੈਂ ਭਰਿਆ ਬਾਈ, ਉਹਦਾ ਰਸੀਦ ਲਿਆਉਣੀ ਰਹਿ ਗਈ ਸੀ ਇਕੱਲੀ, ਬਸ ਉਹ ਤੈਨੂੰ ਲਿਆ ਦੂੰ ਆਥਣ ਨੂੰ।
ਜੇ ਤੂੰ ਕਿਸ਼ਤ ਭਰ ਕੇ ਆਇਆ ਹੁੰਦਾ ਮੈਨੂੰ ਫੋਨ ਕਿਉਂ ਕਰਦੇ?
ਉਹ ਗੱਲ ਤਾਂ ਬਾਈ ਐ ਆ, ਮੇਰੇ ਨਾਂ ਦੇ ਬੰਦੇ ਹੋਰ ਪਤਾ ਨਹੀਂ ਕਿੰਨੇ ਕਿੰਨੇ, ਉਹ ਕਈ ਵਾਰੀ ਗਲਤੀ ਨਾਲ ਫੋਨ ਕਰ ਦਿੰਦੇ ਨੇ। ਨਾਲੇ ਹੁਣ ਤੂੰ ਮੈਨੂੰ ਲੇਟ ਕਿਉਂ ਕਰਾਈ ਨਾ, ਮੈਂ ਕਿਤੇ ਕੰਮ ਜਾਂਦਾ ਸੀ, ਤੂੰ ਬਸ ਆਹ ਦਸ ਕੁ ਮਿੰਟ ਬੈਠ, ਮੈਂ ਕੰਮ ਧੰਦਾ ਨਿਬੇੜ ਕੇ ਆ ਗਿਆ, ਫਿਰ ਤੈਨੂੰ ਛੁੱਟੀ ਹੈ, ਠੀਕ ਆ?
ਠੀਕ।
ਬਸ ਨਾ ਤੇਰੀ ਹੁੰਦਾ ਹੋਵੇ ਮੈਂ ਚਾਹ ਲਿਆਉਂਗਾ।
ਪਤਾ ਨਹੀਂ ਯਾਰ ਇਹਦੇ ਕਿਹੜੇ ਕੰਮ ਨੇ, ਨਾ ਦੁਕਾਨ ਤੇ ਖੜਦਾ, ਨਹੀਂ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ। ਤਾਂ।
ਘੰਟਾ ਹੋ ਗਿਆ ਬੈਠੇ ਨੂੰ, ਆਈ ਨੀ, ਕਿੱਥੇ ਰਹਿ ਗਈ? ਉਹ ਮੈਨੂੰ ਘੰਟਾ ਹੋ ਗਿਆ ਯਾਰ ਬੈਠੇ ਨੂੰ।
ਤੈਨੂੰ ਤਾਂ ਘੰਟਾ ਹੋ ਗਿਆ, ਤੈਨੂੰ ਪਤਾ ਨਾ ਮੈਨੂੰ ਘਰੇ ਕੰਮ ਕਿੰਨੇ ਨੇ, ਉਹਨੂੰ ਵੀ ਤੋਰਨਾ ਹੁੰਦਾ ਰੋਟੀ ਪਾਣੀ ਬਣਾ ਕੇ, ਤੂੰ ਤਾਂ ਵਿਹਲਾ ਹੈ।
ਉਹ ਯਾਰ ਵਿਹਲੇ ਵਾਲੀ ਗੱਲ ਨਹੀਂ ਹੈਗੀ, ਜਾਂ ਤਾਂ ਫਿਰ ਉਹ- ਉਹੀ ਟਾਈਮ ਤੇ ਬੁਲਾਇਆ ਕਰ। ਹੁਣ ਮੈਨੂੰ ਕਿੰਨਾ ਟਾਈਮ ਹੋ ਗਿਆ ਉਹਦੇ ਉਡੀਕਦੇ ਨੂੰ।
ਚੱਲ ਕੋਈ ਗੱਲ ਨਹੀਂ, ਫਿਰ ਦੋ ਮਿੰਟ ਵੇਟ ਕਰ ਲੇਗਾ, ਫਿਰ ਕਿੱਡੀ ਕੁ ਗੱਲ ਆ।
ਚੱਲ ਇਹ ਗੱਲਾਂ ਛੱਡ, ਕੀ ਕਹਿੰਦਾ ਤੇਰਾ ਆਸ਼ਕ ਫਿਰ?
ਉਹ ਆਸ਼ਕ ਨਹੀਂ, ਉਹਦਾ ਭੂੰਡ ਆਸ਼ਕ ਆ, ਉਹ ਤਾਂ ਪਿੱਛੇ ਹੀ ਲੱਗ ਰਿਹਾ ਮੇਰੇ। ਕੱਲ ਪਰਸੋਂ ਮੈਨੂੰ ਝੁਮਕੇ ਦੇ ਗਿਆ, ਕਈ ਦਿਨ ਹੋ ਗਏ ਉਹਦੇ ਮੈਨੂੰ ਝਾਂਜਰਾਂ ਦੇ ਗਿਆ।
ਚੱਲ ਵਧੀਆ, ਨਿਆਰੇ ਲੈ, ਤੈਨੂੰ ਕੀ ਹੋਆ?
ਤੂੰ ਤਾਂ ਕਹਿ ਲੈ ਨਜ਼ਾਰੇ, ਕਿਤੇ ਨਜ਼ਾਰੇ ਲੈਣੇ ਮਹਿੰਗੇ ਨਾ ਪੈ ਜਾਣ।
ਉਹ ਚੱਲ ਕੋਈ ਨਾ, ਡਰਦੀ ਕਿਉਂ ਆ? ਮੈਂ ਬੈਠਾ ਜਦੋਂ। ਨਾਲੇ ਇਹ ਤਾਂ ਭੂੰਡ ਆਸ਼ਕ ਆ, ਪੰਜ ਚਾਰ ਦਿਨ ਦੀ ਗੱਲ ਆ ਸਾਰੀ, ਜਦੋਂ ਪੈਸੇ ਮੁੱਕ ਗਏ ਆਪੇ ਕਰੰਟ ਮੁੱਕ ਜੂਗਾ, ਆਪੇ ਫਿਰ ਖੇ- ਗੇੜੇ ਕੱਢਣੋਂ ਹਟ ਜੂ।
ਚਲੋ ਤਾਂ ਗੱਲ ਤੇਰੀ ਠੀਕ ਆ, ਨਾਲੇ ਇਹੋ ਜਿਹੇ ਭੂੰਡ ਆਸ਼ਕਾਂ ਕੋਲ ਪੈਸੇ ਮੁੱਕਦੇ ਨਹੀਂ ਹੁੰਦੇ, ਉਹ ਕਿਤੋਂ ਨਾ ਕਿਤੋਂ ਜੁਗਾੜ ਕਰ ਹੀ ਲੈਂਦੇ ਨੇ।
ਉਹ ਚੱਲ ਕੋਈ ਨਾ, ਨਾਲੇ ਕਿੱਡੀ ਕੁ ਗੱਲ ਆ, ਜੇ ਬੜਾ ਸਿਰ ਚੜ੍ਹਨ ਲੱਗਿਆ ਚਾਰ ਮਾਰਾਂਗੇ ਥਾਪੜੇ, ਆਪੇ ਹਿਸਾਬ ਚ ਆ ਜੂਗਾ। ਤੇਰੇ ਪਿੱਛੇ ਨਾ ਤਾਂ ਕਰ ਹੀ ਸਕਦਾ।
ਇਹਦਾ ਫੋਨ ਕਿੱਧਰੋਂ ਆ ਗਿਆ? ਹੈਲੋ,
ਹੈਲੋ, ਕਿੱਥੇ ਆ?
ਕ- ਅਮ, ਮੈਂ ਕਿੱਥੇ ਜਾਣਾ ਸੀ, ਘਰੇ ਹੀ ਆ ਮੈਂ।
ਉਹ ਯਾਰ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਵੀ ਮੈਂ ਘਰੇ ਆ ਰਿਹਾ ਰੋਟੀ ਖਾਣ। ਉਹ ਹਾਂ ਯਾਰ, ਮੇਰੀ ਰੋਟੀ ਉਹਨੇ ਬਾਜ ਨੇ ਖਾ ਲਈ, ਤੇ ਮੇਰੀ ਰੋਟੀ ਬਣਾ ਕੇ ਰੱਖ ਦੀ, ਸਾਡੇ ਕੋਲ ਕੰਮ ਬਾਹਲਾ ਅੱਜ, ਪੀਣੇ ਪੂਣੇ ਬਾਹਲੇ ਨੇਗੇ, ਮੈਂ ਛੇਤੀ ਮੁੜਨਾ ਆਊਗਾ। ਹਾਂ ਹਾਂ, ਬਣਾ ਕੇ ਰੱਖ ਦੇ। ਠੀਕ ਹੈ।
ਹਾਂਜੀ ਹਾਂਜੀ, ਆ ਜਾਓ ਆ ਜਾਓ, ਮੈਂ ਬਣਾ ਦਿੰਦੀ ਹਾਂ ਰੋਟੀ। ਠੀਕ ਹੈ ਜੀ। ਲੈ ਹੁਣ ਮੈਨੂੰ ਜਾਣਾ ਪੈਣਾ, ਉਹ ਰੋਟੀ ਖਾਣ ਆ ਰਿਹਾ ਘਰੇ, ਮੈਨੂੰ ਪਾਲੂਗਾ ਆ ਕੇ, ਐਵੇਂ ਵਾਧੂ ਕਲੇਸ਼ ਹੋਊਗਾ।
ਚੱਲ ਕੋਈ ਨਾ, ਜਾ।
ਓਹੋ, ਲਾ ਦੀ ਰੋਟੀ?
ਹਾਂ ਬਸ ਆਟਾ ਗੁੰਨਿਆ ਪਿਆ ਸੀ, ਮੈਂ ਕਿਹਾ ਚੱਲ ਠੰਡੀ ਕਿੱਥੇ ਖਾਓਗੇ, ਮੈਂ ਹੁਣ ਬਣਾ ਦਿੰਦੀ ਹਾਂ ਗਰਮ ਗਰਮ, ਬੈਠੋ ਤੁਸੀਂ।
ਓਹੋ ਯਾਰ, ਫੋਨ ਤਾਂ ਮੈਂ ਤੈਨੂੰ ਪਹਿਲਾਂ ਤਾਂ ਹੀ ਕਰਿਆ ਸੀਗਾ ਵੀ ਰੋਟੀ ਲਾ ਕੇ ਰੱਖ ਦੇਗੀ, ਅੱਜ ਸਾਡੇ ਕੋਲ ਕੰਮ ਬਾਹਲਾ ਹੈਗਾ, ਦੋ ਤਿੰਨ ਵਿਆਹ ਨੇ ਆਪਣੇ ਪਿੰਡ 'ਚ, ਸਾਰਿਆਂ ਦਾ ਇਕੱਠਾ ਪੀਣਾ ਆ ਗਿਆ। ਇਹਦਾ ਹੁੰਦਾ ਉਹ ਬਾਜ ਉਹ ਮੇਰੀ ਰੋਟੀ ਖਾ ਗਿਆ, ਉਹਨਾਂ ਦੇ ਘਰੇ ਕਲੇਸ਼ ਪੈ ਰਿਹਾ ਸੀਗਾ, ਨਹੀਂ ਤਾਂ ਮੈਨੂੰ ਆਉਣ ਦੀ ਲੋੜ ਹੀ ਨਹੀਂ ਸੀਗੀ।
ਮੈਂ ਵੀ ਸੋਚਿਆ ਵੀ ਰੋਟੀ ਤਾਂ ਮੈਂ ਪੈਕ ਕੀਤੀ ਸੀ ਤੁਹਾਡੀ ਤੇ ਤੁਸੀਂ ਘਰੇ ਖਾਣ ਆ ਗਏ। ਚੱਲ ਬੈਠੋ ਤੁਸੀਂ, ਮੈਂ ਹੁਣ ਬਣਾ ਦਿੰਨੀ ਆ ਗਰਮ ਗਰਮ। ਕਿੱਧਰ ਗਿਆ ਉਹ? ਹਲੋ ਜੀ ਰੋਟੀ।
ਹਮ, ਯਾਰ ਬਾਜ ਦੀ ਗੱਲ ਜਮਾ ਸਹੀ ਹੋ ਗਈ। ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਭਾਬੀ ਨੇ ਤੈਨੂੰ ਪੁੱਛਣਾ ਨਹੀਂ ਹੈਗਾ, ਤੈਨੂੰ ਪਹਿਲੇ ਬੋਲ ਰੋਟੀ ਪਕਾ ਕੇ ਦੇ ਦੂਗੀ ਵੀ ਤੇਰੀ ਰੋਟੀ ਗਈ ਕਿੱਥੇ, ਜਿਹੜੀ ਮੈਂ ਬੰਨ ਕੇ ਦਿੱਤੀ ਸੀ।
ਲੈ ਜੀ, ਘਰ 'ਚ ਫਿਰ ਔਰਤ ਦਾ ਕੀ ਸੁੱਖ ਹੋਇਆ ਜਦੋਂ ਬੰਦੇ ਨੂੰ ਰੋਟੀ ਪਾਣੀ ਨਾ ਬਣਾ ਕੇ ਦਿੱਤਾ ਹਨਾ। ਨਾਲੇ ਮੇਰੀ ਤਾਂ ਕਿਸਮਤ ਚੰਗੀ ਆ, ਤੁਸੀਂ ਮੇਰੀ ਕਿਸਮਤ 'ਚ ਲਿਖੇ ਹੋਏ ਸੀ।
ਕਿਸਮਤ ਤਾਂ ਮੇਰੀ ਚੰਗੀ ਆ, ਜਦੋਂ ਸਾਰੇ ਤੇਰੀਆਂ ਤਾਰੀਫਾਂ ਕਰਦੇ ਨੇ ਨਾ ਰਿਸ਼ਤੇਦਾਰੀਆਂ 'ਚ ਵੀ ਤੇ ਆਪਣੇ ਆਂਢ ਗੁਆਂਢ 'ਚ ਵੀ, ਉਦੋਂ ਮੈਂ ਵੀ ਫੁੱਲਿਆ ਨਹੀਂ ਸਮਾਉਂਦਾ।
ਮਾਂ ਤੁਹਾਡੀਆਂ ਤਾਰੀਫਾਂ ਕਰਦੀ ਹੁੰਦੀ ਆ ਬਹੁਤ ਜ਼ਿਆਦਾ ਵੀ ਮੇਰਾ ਜਮਾਈ ਰੱਬ ਵਰਗਾ ਗਾ ਤੇ ਮੇਰੀ ਧੀ ਇੰਨੀ ਸੌਖੀ ਆ। ਤੁਹਾਡੀਆਂ ਕਿਹੜੀਆਂ ਘੱਟ ਤਾਰੀਫਾਂ ਕਰਦੇ ਨੇ ਉਹ। ਤੇ ਨਾਲੇ ਨਹੀਂ ਮਾਂ ਪਿਓ ਨੂੰ ਫਿਕਰ ਰਹਿੰਦੀ ਆ ਵੀ ਸਾਡਾ ਧੀ ਪੁੱਤ ਕਿੰਨਾ ਔਖਾ ਗਾ। ਤੇ ਰਹੀ ਗੱਲ ਮੇਰੀ, ਮੈਂ ਵੀ ਤੁਹਾਨੂੰ ਇੰਨਾ ਪਿਆਰ ਕਰਦੀ ਆ, ਆਪਣੀ ਵਧੀਆ ਨਿਭੀ ਜਾਂਦੀ ਆ ਹਨਾ। ਆਪਾਂ ਤਾਂ ਕਹਿੰਦੇ ਆ ਵੀ ਆਪਣਾ ਵਧੀਆ ਐਂ ਹੀ ਚੱਲੀ ਜਾਵੇ, ਕਦੇ ਵੀ ਆਪਣੇ ਵਿੱਚ ਫਰਕ ਨਾ ਪਵੇ ਤੇ ਨਾਲੇ ਮਾਂ ਪਿਓ ਸੌਖਾ ਰਹਿੰਦਾ ਹਨਾ, ਧੀ ਪੁੱਤ ਨੂੰ ਸੌਖ ਮਿਲੀ ਜਾਵੇ, ਇਹ ਚੀਜ਼ ਚੰਗੀ ਲੱਗਦੀ ਹੈਗੀ।
ਯਾਰ ਆਪਣੀ ਦੁਕਾਨ ਤੇ ਜਿਹੜਾ ਮੁੰਡਾ ਲੱਗਿਆ ਬਾਜ, ਉਹ ਤੇਰੀਆਂ ਬਹੁਤ ਤਾਰੀਫਾਂ ਕਰਦਾ, ਕਹਿੰਦਾ ਵੀ ਭਾਬੀ ਬਹੁਤ ਸਿਆਣੀ ਹੈ ਤੇ ਬ- ਬਹੁਤ ਕਹਿੰਦਾ ਗੁਣੀ ਹੈ, ਤੇ ਉਹਦੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਸਾਰਾ ਦਿਨ ਤੇਰੀ ਯਾਦ ਆਉਂਦੀ ਰਹਿੰਦੀ ਹੈ।
ਹਮ। ਉਹ ਤਾਂ ਮੈਨੂੰ ਪਤਾ ਵੀ ਤੁਸੀਂ ਮੈਨੂੰ ਬਾਹਲਾ ਯਾਦ ਕਰਦੇ ਹੋ। ਨਾਲੇ ਰੋਟੀ ਠੰਡੀ ਹੋਈ ਜਾਂਦੀ ਆ, ਖਾ ਲਓ ਹੁਣ। ਸਾਰਾ ਦਿਨ ਬਸ ਤੁਹਾਨੂੰ ਯਾਦ ਕਰਨਾ ਯਾਦ ਕਰਨਾ, ਫਿਰ ਕੰਮ ਛੱਡ ਕੇ ਘਰੇ ਬਹਿ ਜਾਓ।
ਕੰਮ ਬਿਨਾਂ ਵੀ ਨਹੀਂ ਸਰਦਾ, ਤੇਰੇ ਬਿਨਾਂ ਜੀ ਨਹੀਂ ਲੱਗਦਾ।
ਫਿਰ ਉਹੀ ਤਾਂ ਮੈਂ ਤੁਹਾਨੂੰ ਸੁਬਾਹ ਜਾਂਦਿਆਂ ਨੂੰ ਵੀ ਕਿਹਾ ਸੀ ਵੀ ਜਾਂ ਕੰਮ ਹੋਊ ਜਾਂ ਘਰੇ ਰਹਿ ਜਾਊ।
ਉਹ ਮੈਂ ਤਾਂ ਦੀਪੇ ਤੈਨੂੰ ਐਂ ਬੁਲਾਇਆ ਸੀ ਤੇ ਨਾ ਰਿਸ਼ਤੇ ਦੀ ਗੱਲ ਜੀ ਚਲਾਉਂਦੇ ਸੀਗੇ।
ਹਾਂਜੀ ਬਾਈ। ਅੱਛਾ।
ਹਾਂ, ਤੇ ਅਸੀਂ ਕੁੜੀ ਦੇਖੀ ਸੀਗੀ ਤੇ ਕੁੜੀ ਸਾਡੀ ਰਿਸ਼ਤੇਦਾਰੀ ਚੋਂ ਹੀ ਆ, ਤੇ ਕੁੜੀ ਵੱਲੋਂ ਆਪਣੀ ਗਾਰੰਟੀ ਆ, ਮੇਰੇ ਤੇ ਯਕੀਨ ਰੱਖੀ ਤੂੰ।
ਅੱਛਾ।
ਤੇ ਤੇਰੇ ਬਾਪੂ ਨੂੰ ਸੱਦਿਆ ਸੀ ਘਰੇ ਪਹਿਲਾਂ ਮੈਂ,
ਮੈਂ ਵੀ ਤੈਨੂੰ ਐਂ ਕਹਿਣ ਲੱਗਿਆ ਸੀ ਬਾਈ, ਮੇਰੇ ਨਾਲ ਪਹਿਲਾਂ ਤਾਂ ਮੇਰੇ ਬਾਪੂ ਨਾਲ ਗੱਲਬਾਤ ਕਰੋ।
ਉਹਨੂੰ ਫੋਟੋ ਦਿਖਾਈ ਆ, ਉਹ ਕਹਿੰਦਾ ਵੀ ਸਾਨੂੰ ਪਸੰਦ ਆ, ਤੇਰੀ ਮੰਮੀ ਨੂੰ ਵੀ ਦਿਖਾਤੀ ਹੋਣੀ ਉਹਨੇ।
ਅੱਛਾ। ਅੱਛਾ।
ਉਹ ਕਹਿੰਦਾ ਵੀ ਇੱਕ ਵਾਰੀ ਮੁੰਡੇ ਨਾਲ ਗੱਲ ਕਰ ਲਈ ਵੀ ਚੱਲ ਤੁਸੀਂ ਲਿਹਾਜੀ ਹੋ ਨਾ, ਕਈ ਵਾਰ ਕੋਈ ਗੱਲਬਾਤ ਹੁੰਦੀ ਹੈ, ਜੇ ਕੋਈ ਹੋਰ ਗੱਲਬਾਤ ਆ ਫਿਰ ਮੈਨੂੰ ਦੱਸ ਦੇ।
ਹੂੰ ਹੂੰ ਹੂੰ। ਉਹ ਨਾ ਨਾ ਬਾਈ, ਇਹੀ ਤਾਂ ਆਪਾਂ ਤਾਂ ਇਹੋ ਜਿਹੇ ਬੰਦੇ ਨਹੀਂ ਹੈਗੇ ਬਾਕੀ।
ਨਹੀਂ ਅੱਜ ਕੱਲ੍ਹ ਮਾਹੌਲ ਦੇ ਹਿਸਾਬ ਨਾਲ ਮੁੰਡੇ ਖੁੰਡਿਆਂ ਦਾ ਤੈਨੂੰ ਪਤਾ ਹਨਾ, ਮੈਂ ਤਾਂ ਪੁੱਛਦਾ ਜੇ ਕੋਈ ਗੱਲਬਾਤ ਹੈਗੀ ਆ ਦੱਸ ਦੇ, ਨਹੀਂ ਫਿਰ ਆਪਾਂ ਉੱਧਰ ਅੱਗੇ ਗੱਲ ਤੋਰ ਲੈਂਦੇ ਹਾਂ।
ਨਾ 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 ਨਾ। ਨਾ ਨਾ, ਬਸ ਤੁਸੀਂ ਬਾਪੂ ਹੋਰਾਂ ਨਾਲ ਗੱਲਬਾਤ ਕਰਕੇ ਜੇ ਗੱਲ ਅੱਗੇ ਤੋਰ ਸਕਦੇ ਹੋ, ਆਪਣੇ ਵੱਲੋਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਹਾਂ, ਤੇ ਫੋਟੋ ਮੈਂ ਤੁਹਾਡੇ ਘਰੇ ਭੇਜੀ ਆ, ਫੋਟੋ ਤੂੰ ਵੀ ਦੇਖ ਲਈ, ਜੇ ਤੈਨੂੰ ਪਸੰਦ ਆਇਆ, ਵਧੀਆ ਲੱਗੀ ਗੱਲਬਾਤ, ਠੀਕ ਹੈ, ਤੇ ਤੈਨੂੰ ਮੈਂ ਜਾ ਕੇ ਮਿਲਾ ਵੀ ਲਊਂਗਾ ਤੇ ਪਰਿਵਾਰ ਸਮੇਤ ਆਪਾਂ ਮਿਲਾਂਗੇ।
ਨਾ
ਤੈਨੂੰ ਊਂ ਵੀ ਮਾੜਾ ਮੋਟਾ ਤੈਨੂੰ ਪਤਾ ਅੱਜ ਕੱਲ੍ਹ ਹਨਾ ਗੱਲਾਂ ਪੁੱਛਣੀ ਦੱਸਣੀ ਹੋਵੇ ਕੋਈ, ਉਹ ਮੇਰੇ ਵੱਲੋਂ ਗਾਰੰਟੀ ਰਹੂ ਤੈਨੂੰ।
ਨਾ ਬਸ। ਬਸ ਠੀਕ ਆ ਬਾਈ, ਤੁਸੀਂ ਇਹ ਗੱਲਬਾਤ ਮਾਂ ਪਿਓ ਨਾਲ ਕਰ ਲਈ, ਫੋਟੋ ਭੇਜ ਦੀ ਦੇਖ ਲਾਂਗਾ, ਸਾਰੀ ਗੱਲਬਾਤ ਓਕੇ ਕਰ ਦੂੰਗਾ।
ਹੂੰ
ਜੇ ਫਿਰ ਵੀ ਕੋਈ ਗੱਲਬਾਤ ਲੱਗੀ, ਬਾਕੀ ਤੁਸੀਂ ਘਰ ਦੇ ਬੰਦੇ ਹੁਣ ਵਿਚੋਲੇ ਵਾਲੀ ਤਾਂ ਗੱਲ ਰਹੀ ਨਹੀਂ ਵੀ ਕੋਈ ਨਾ ਕੋਈ ਵਿਚੋਲੇ ਹੋ ਵੀ ਵਿਚੋਲਾ ਰੱਖੋਗੇ, ਉਹ ਤਾਂ ਗੱਲ ਰਹੀ ਨਹੀਂ ਹੈ ਨਾ।
ਹੂੰ ਹੂੰ ਹੂੰ
ਤੇ ਬਾਕੀ ਸੰਜੋਗਾਂ ਦੀ ਗੱਲ ਹੁੰਦੀ ਹੈ ਨਾ ਬਈ।
ਹੂੰ, ਚੱਲ ਕੋਈ ਨਾ, ਚਾਹ ਪੀ, ਫਿਰ ਆਪਾਂ ਤੋਰਦੇ ਹਾਂ ਗੱਲ।
ਠੀਕ ਆ। ਸਾਲਾ ਚੱਕੀ ਜਿਹੜਾ ਚੀਜ਼ ਤਾਂ ਬੜੀ ਘੈਂਟ ਚੱਕੀ ਫਿਰਦਾ ਯਾਰ। ਜੇ ਕਿਤੇ ਫਸ ਜੇ ਨਾ ਮੈਨੂੰ, ਇਹ ਫਸ ਤਾਂ ਗਈ, ਜੇ ਕਿਤੇ ਮੇਰੀਆਂ ਗੱਲਾਂ 'ਚ ਆ ਜੇ ਨਾ ਇਹ, ਨਜ਼ਾਰਾ ਹੀ ਆ ਜੇ। ਐਕਟਿੰਗ ਤਾਂ ਖੈਰ ਮੈਂ ਵੀ ਘੈਂਟ ਕਰਦਾ ਹਨਾ, ਇਹਨਾਂ ਨੂੰ ਉੱਤੋਂ ਉੱਤੋਂ ਜੇ ਕਹੀ ਜਾਂਦਾ ਕਿ ਮੈਂ ਤਾਂ ਤੈਨੂੰ ਰੂਹਾਂ ਨਾਲ ਪਿਆਰ ਕਰਦਾ, ਜੇ ਤੈਨੂੰ ਕਿਤੇ ਪੁੱਠਾ ਸਿੱਧਾ ਕਿਤੇ ਬੋਲਿਆ ਤੂੰ ਕਰਾਂ ਗੱਲਾਂ ਤਾਂ ਮੇਰੀਆਂ ਗੱਲਾਂ 'ਚ ਤਾਂ ਤੂੰ ਤਾਂ ਯਾਦ ਰੱਖੇਂਗੀ ਵੀ ਇਹਦੇ ਨਾਲ ਲਿਹਾਜ਼ ਪਈ ਸੀ। ਹਾਏ ਓਏ, ਚੀਜ਼ ਬੜੀ ਘੈਂਟ ਆ।
ਕੀ ਕਰੀ ਜਾਂਦੇ ਹੋ? ਚਾਹ ਪੀ ਲਈ?
ਚਾਹ ਵੀ ਪੀ ਜਾਂਦਾ ਸੀਗਾ, ਉਹ ਤਾਂ ਹਿਸਾਬ ਕਿਤਾਬ ਜਿਹਾ ਕਰੀ ਜਾਂਦਾ ਯਾਰ। ਤੁਸੀਂ ਤੁਸੀਂ ਵਾਹਵਾ ਰਹਿੰਦੇ ਆ, ਜਾਨਾ ਪਿੰਡ ਚ ਗੇੜਾ ਦੇ ਕੇ ਆਉਣਾ। ਆਹ ਕਹਿੰਦੇ ਸੀਗੇ ਬੋਕੇ ਫੜ ਕੇ ਲੈ ਜਾਓ। ਇਹਨਾਂ ਆਪਣੇ ਨਾ, ਇਹਨਾਂ ਆਪਣੇ ਜਾ ਹੀ ਨਹੀਂ ਗਿਆ, ਦਸ ਦਿਨ ਹੋ ਗਏ ਇਹਨਾਂ ਦੇ ਵੀ।
ਇਹਨਾਂ ਨੇ ਦਿੱਤੇ ਨਹੀਂ ਹਜੇ? ਅੱਛਾ ਚੱਲ, ਤੇ ਰੋਟੀ ਦਾ ਫਿਰ ਕਿਵੇਂ ਕਰਨਾ, ਲੈ ਕੇ ਜਾਉਂਗੇ ਨਾ?
ਹਾਂ। ਰੋਟੀ ਯਾਰ, ਰੋਟੀ ਤਾਂ ਬਣਾ ਦੇ।
ਹਾਂ, ਮੈਂ ਕਰਦੀ ਆ, ਤੇਰੀ ਰੋਟੀ ਪੈਕ ਕਰ ਦਿੰਨੀ ਆ ਤੇ ਜਿਹੜਾ ਮੁੰਡਾ ਰੱਖਿਆ ਉਹਦੇ ਨਾਲ ਲੈ ਜੀ ਰੋਟੀ।
ਹਮ। ਹਾਂ, ਉਹ ਪੁੱਛ ਲਾਂਗੇ, ਜੇ ਨਾ ਲਿਆਇਆ ਹੋਇਆ ਫਿਰ ਘਰੇ ਖਾਣਾ ਜੂ।
ਅੱਜ ਜੀ ਤੁਹਾਡੇ ਮੈਂ ਮਨਪਸੰਦ ਦੀ ਸਬਜ਼ੀ ਬਣਾਉਂਗੀ, ਨਾਲੇ ਰੋਟੀਆਂ ਵੱਧ ਬੰਨੂਗੀ। ਮੈਨੂੰ ਪਤਾ ਤੁਹਾਡੇ ਪਸੰਦ ਦੀ ਸਬਜ਼ੀ ਆ, ਤੁਸੀਂ ਵੱਧ ਹੀ ਖਾਓਗੇ।
ਹਿਸਾਬ ਕਿਤਾਬ ਜਿਹਾ ਵਿੱਚ ਹੀ ਨਾ ਰਖਾ ਦੀ। ਤੂੰ ਐਂ ਕਰ, ਪਾਣੀ ਤਾਂ ਤਰ ਕਰ ਦੇ ਤੇ ਮੈਂ ਮਾੜਾ ਜਿਹਾ ਪੈਸੇ ਪੂਸੇ ਫੜ ਲਿਆਵਾਂ, ਠੀਕ ਹੈ? ਤੇ ਅੱਛਾ ਜੀ, ਤਾਂ ਹੀ ਤਾਂ ਤੈਨੂੰ ਸਾਰੇ ਸਿਆਣੀ ਕਹਿੰਦੇ ਆ ਨਾ।
ਪਾਣੀ ਤਾਂ ਮੈਂ ਸੁਬਾਹ ਹੀ ਗਰਮ ਧਰਤਾ ਸੀਗਾ, ਮੈਨੂੰ ਪਤਾ ਸੀ। ਉਹ ਤਾਂ ਮੈਂ ਹੈਗੀ ਆ। ਚੱਲ ਠੀਕ ਹੈ, ਤੁਸੀਂ ਜਾ ਆਓ ਫਿਰ।
ਚੱਲ ਠੀਕ ਹੈ, ਚੰਗਾ। ਚਾਹ ਡੁੱਲ ਗਈ। ਉਹ ਹਾਂ ਦੀਪ, ਉਹ ਤੁਹਾਡੇ ਬੰਨੀ ਯਾਰ ਉਹ ਹਿਸਾਬ ਜਿਹਾ ਰਹਿੰਦਾ ਸੀਗਾ ਆਟੇ ਦਾ, ਤੇ ਪੈਸੇ ਲੈਣ ਆਇਆ ਸੀਗਾ ਯਾਰ।
ਹੂੰ। ਤੂੰ ਐਂ ਕਰੀ, ਮੇਰੇ ਡੈਡੀ ਤੋਂ ਲੈ ਆਈ, ਮੇਰੇ ਡੈਡੀ ਘਰੇ ਹੀ ਆ ਇਸ ਟਾਈਮ।
ਉਹ ਯਾਰ ਤੂੰ ਆ ਜਾ ਯਾਰ ਬਾਈ ਬਣ ਕੇ, ਤੇਰੇ ਡੈਡੀ ਦਾ ਸੁਭਾਅ ਥੋੜਾ ਜਿਹਾ ਭੈੜਾ ਗਾ, ਤੂੰ ਨਾਲ ਵਗ ਚੱਲ।
ਤੂੰ ਲੈ ਆ, ਕੁਛ ਨਹੀਂ ਹੁੰਦਾ।
ਉਹ ਯਾਰ ਚੱਲ ਕੋਈ ਗੱਲ ਨਹੀਂ, ਪੈਸੇ ਤਾਂ ਮੈਂ ਲੈ ਆਉਂਗਾ। ਮੇਰੀ ਗੱਲ ਸੁਣੋ, ਬਾਜ ਆ ਜਿਹੜਾ ਤੇਰੇ ਚਾਚੇ ਦਾ ਮੁੰਡਾ, ਤੇਰੇ ਨਾਲ ਫਿਰਦਾ ਹੁੰਦਾ ਮੁੰਡਾ ਜਿਹਾ, ਉਹ ਮੇਰੇ ਕੋਲੇ ਲੱਗਿਆ ਹੋਇਆ ਯਾਰ।
ਹੂੰ। ਹਾਂ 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 ਹਾਂ। ਅੱਛਾ।
ਤੇ ਉਹ ਕਹਿੰਦਾ ਸਾਡੇ ਘਰੇ ਕਲੇਸ਼ ਕਲੂਸ ਜਾ ਰਹਿੰਦਾ ਉਹਨਾਂ ਦੇ ਘਰੇ।
ਹਾਂ ਹਾਂ ਹਾਂ।
ਉਹ ਯਾਰ ਤੂੰ ਹੀ ਸਮਝਾ ਦੀ, ਤੇਰੇ ਨਾਲ ਤਾਂ ਮੱਤ ਜੀ ਮਿਲਦੀ ਆ ਉਹਦੀ। ਉਹਨੂੰ ਕਹਿ ਦੇ ਜੇ ਘਰ ਦੇ ਬੋਲਦੇ ਹੁੰਦੇ ਆਪ ਚੁੱਪ ਕਰ ਜਾ ਕਰੇ। ਉਹ ਪਤੰਦਰ ਛੁੱਟੀਆਂ ਮਾਰ ਲੈਂਦਾ ਕਲੇਸ਼ ਦੇ ਪਿੱਛੇ, ਨਾਲੇ ਮੇਰਾ ਕੰਮ ਰਹਿ ਜਾਂਦਾਗਾ।
ਠੀਕ ਹੈ।
ਉਹਨਾਂ ਦਾ ਚੱਲ ਜਿਹੜਾ ਕੁਛ ਹੈਗਾ ਉਹ ਤਾਂ ਮੈਨੂੰ ਪਤਾ ਨਹੀਂ ਹੈਗਾ। ਤੂੰ ਉਹਨੂੰ ਐਂ ਹੀ ਕਹਿ ਦੀ ਛੇਕੜ ਵੀ ਵੀ ਆਪ ਹੀ ਚੁੱਪ ਕਰ ਜਾ ਕਰੇ, ਕਲੇਸ਼ ਤਾਂ ਹੁਣ ਸਾਰਿਆਂ ਦੇ ਘਰੇ ਹੁੰਦਾ ਹੀ ਹੁੰਦਾਗਾ।
ਠੀਕ ਹੈ ਠੀਕ ਹੈ। ਤੇ ਮੈਂ ਉਹਨਾਂ ਦੇ ਕਲੇਸ਼ 'ਚ ਕਿੱਧਰ ਵੜਨਾ, ਮੇਰਾ ਤਾਂ ਆਪ ਨਹੀਂ ਉਹਨਾਂ ਨਾਲ ਬਣਦੀ ਹੈਗੀ।
ਉਹ ਯਾਰ ਤੇਰੀ ਬਾਜ ਨਾਲ ਤਾਂ ਬਣਦੀ ਆ, ਉਹਨੂੰ ਮਾੜਾ ਮੋਟਾ ਕਹਿ ਦੀ ਯਾਰ।
ਚੱਲ ਜੇ ਮਿਲਿਆ ਤਾਂ ਕਹਿ ਦੂੰ ਫਿਰ।
ਹਾਂ ਚੱਲ ਚੰਗਾ।
ਚੰਗਾ।
ਹੋਰ ਫਿਰ ਕਿਵੇਂ ਆ ਲੋਟਾਂ?
ਵਧੀਆ ਬਸ ਬਈ ਯਾਰ।
ਬੜੀ ਠੰਡ ਜੀ ਬੰਨੀ ਖੜਾ ਹੋਇਆ।
ਉਹ ਸਵੇਰੇ ਸਵੇਰੇ ਠੰਡ ਜੀ ਬਾਹਲੀ ਹੁੰਦੀ ਆ, ਧੁੰਦ ਆਹ ਹੁਣ ਤਾਂ ਸੈੱਟ ਹੋ ਗਈ ਧੁੱਪ ਦਾ ਕਰਕੇ, ਨਹੀਂ ਤਾਂ ਧੁੰਦ ਜੀ ਬਾਹਲੀ ਹੁੰਦੀ ਆ ਸਵੇਰੇ।
ਅੱਛਾ, ਉਹ ਦੇਖ ਕੰਜਾਂ ਦੇ ਟਰਾਲੀਆਂ ਦੇ ਉੱਤੇ ਕੱਪੜਾ ਬੰਨੀ ਜਾਂਦੇ ਨੇ, ਤਰਪਾਲਾਂ ਤੇ ਨਾਲੇ ਬੂਫਰ ਦੇ ਕਿੱਡੇ ਕਿੱਡੇ ਧਰੀ ਜਾਂਦੇ ਨੇਗੇ।
ਹੂੰ। ਉਹ ਯਾਰ ਗੱਲ ਤਾਂ ਇਹ ਆ ਵੀ ਉੱਥੇ ਜਾਈਦਾ ਵੀ ਤਾਂ ਫਾਇਦਾ ਯਾਰ ਜੇ ਉੱਥੇ ਜਾ ਕੇ ਸੇਵਾ ਕਰਨ। ਹੁਣ ਉੱਥੇ ਜਾ ਕੇ ਇੰਨੀ ਇੰਨੀ ਉੱਚੀ ਆਵਾਜ਼ 'ਚ ਡੈਕ ਛੱਡ ਲੈਂਦੇ ਆ, ਉਹ ਗੱਲ 'ਚ ਤੰਤ ਹੈਗਾ?
ਇਹ ਹੀ ਨਹੀਂ ਸੋਚਦੇ ਨਾ ਵੀ ਸ਼ਹੀਦੀ ਦਿਨ ਚੱਲੀ ਜਾਂਦੇ ਨੇ। ਹੁਣ ਸ- ਸਰਹੰਦ ਦੇਖੀ, ਪੂਰੇ ਪੰਜਾਬ ਦਾ ਇਕੱਠ ਹੋਊ ਉੱਥੇ, ਹਨਾ?
ਹਾਂ।
ਆਪਾਂ ਨਹੀਂ ਕਹਿੰਦੇ ਵੀ ਉੱਥੇ ਨਾ ਜਾਓ, ਵੀ ਜਾਓ, ਵੀ ਕੰਜਰੋ ਜੇ ਰੋਣਾ ਨਹੀਂ ਆਉਂਦਾ, ਰੋਣ ਵਰਗਾ ਮੂੰਹ ਕਰ ਲਓ।
ਉਹ ਯਾਰ ਉਹੀ ਤਾਂ ਗੱਲ ਆ ਬਾਈ,
ਹੈਂ, ਤੇ ਐ ਟਰੈਕਟਰਾਂ ਦੀਆਂ ਲਾਉਣਗੇ ਰੇਸਾਂ ਜਾ ਕੇ,
ਜਾਂਦੇ ਹੋਏ ਇਹ ਹੁਣ ਫਤਿਹਗੜ੍ਹ ਸਾਹਿਬ ਤੱਕ ਰੇਸਾਂ ਹੀ ਲਾਉਂਦੇ ਜਾਣਗੇ ਤੇ ਜਮਾਂ ਬਈ।
ਰੇਸਾਂ ਹੀ ਲਾਉਂਦੇ ਆਏ। ਹਾਂ, ਆਏ ਸਾਲ ਐਕਸੀਡੈਂਟ ਹੁੰਦੇ ਨੇ ਨਾਲੇ।
ਨਾਲੇ ਜਦੋਂ ਦਸੰਬਰ ਦੇ ਦਿਨ ਚੱਲ ਪੈਣਾ, ਉਦੋਂ ਇਹਨਾਂ ਦੇ ਪੱਗਾਂ ਬੰਨਣੀਆਂ ਯਾਦ ਆ ਜਾਂਦੀਆਂ। ਉਹ ਇਹਨਾਂ ਨੇ ਕਦੇ ਪੱਗਾਂ ਨਹੀਂ ਬੰਨੀਆਂ, ਉਹ ਨਾਈਆਂ ਦੇ ਤੁਰੇ ਫਿਰਨਗੇ।
ਹਾਂ, ਬਿਲਕੁਲ ਸਹੀ ਗੱਲ ਆ, ਹਾਂ। ਹੁਣ ਵੀ ਦੇਖੀ ਬਥੇਰੇ ਤਿਆਰ ਹੋ ਹੋ ਜਾਣਗੇ। ਕੱਲ੍ਹ ਪਰਸੋਂ ਮੈਂ ਪੋਸਟ ਦੇਖੀ ਸੀ ਕਿਸੇ ਬੰਦੇ ਦੀ, ਕਹਿੰਦਾ ਕਿ ਯਾਰ ਮੈਂ ਨਾ ਜਾਣ ਕੇ ਇਹਨੂੰ ਲੇਟ ਹੋ ਗਿਆ, ਪਤਾ ਨਹੀਂ ਇਹ ਗੱਲ ਵਾਸੀ ਵੀ ਯਾਰ ਮੈਂ ਨਾਈ ਦੇ ਬਹਿ ਗਿਆ, ਵੀ ਉਧਰੋਂ ਮੇਰੀ ਬੱਸ ਲੰਘ ਗਈ।
ਹੂੰ ਹੂੰ। ਹਾਂ। ਹੂੰ। ਅੱਛਾ।
ਬੰਦੇ ਨੇ ਕਿੰਨਾ ਤਗੜਾ ਟੌਂਟ ਮਾਰਿਆ ਵੀ ਯਾਰ ਕੇਸਾਂ ਪਿੱਛੇ ਤਾਂ ਉਹ ਸ਼ਹੀਦੀਆਂ ਕਰੀ ਗਏ ਨੇ, ਵੀ ਤੁਸੀਂ ਉੱਥੇ ਵਾਲ ਕਟਾ ਕਟਾ ਸੇਵਾ ਕਰਾ ਕਰਾ ਜਾਂਦੇ ਹੋ, ਹਨਾ?
ਹਾਂ
ਕਿੰਨੀ ਘੈਂਟ ਗੱਲ ਸੀ। ਮੈਂ ਆਖਿਆ ਯਾਰ ਵੀ ਗੱਲ 'ਚ ਵਜਨ ਆ ਬਾਈ ਦੀ 'ਚ। ਹੁਣ ਦੇਖ ਭਾਵੇਂ ਤੇਰਾ ਵੀਹ ਇਕੱਠੇ ਹੋਏ ਫਿਰਦੇ ਨੇਗੇ।
ਯਾਰ ਬੁਰਾ ਹਾਲ ਆ ਬਾਈ, ਪੁੱਛਣਾ ਯਾਰ।
ਹੂੰ, ਤੂੰ ਤਾਂ ਨਹੀਂ ਇਹਦੇ ਕੀ?
ਮੈਂ ਯਾਰ ਬਾਈ ਜਾਣ ਦੀ ਸਲਾਹ ਤਾਂ ਹੈਗੀ ਸੀ ਯਾਰ, ਮੈਂ ਨਾ ਰੁਪਈਏ ਜੇ ਪੁੱਛੇ ਸੀ ਬਾਈ ਨੂੰ, ਚੱਕੀ ਵਾਲੇ ਨੂੰ, ਜੇ ਉਹਨੇ ਦੇ ਤੇ ਯਾਰ ਫਿਰ ਤਾਂ ਜਾਊਂਗਾ, ਊਂ ਹੱਥ ਜਿਹਾ ਮੇਰਾ ਤੰਗ ਚੱਲੀ ਜਾਂਦਾ, ਫਿਰ ਤੈਨੂੰ ਪਤਾ ਕਿਰਾਇਆ ਭਾੜਾ ਵੀ ਲੱਗਦਾ ਯਾਰ।
ਹੂੰ। ਹਾਂ, ਇਹਦਾ ਇਹਦਾ ਤਾਂ ਚੱਕੀ ਵਾਲਾ ਆ ਵੀ ਜਾਂਦਾ ਹੁੰਦਾ ਬਾਈ, ਉਹ ਵੀ ਬੰਦਾ ਪੂਰਾ ਧਾਰਮਿਕ ਹੈਗਾ।
ਹੂੰ। ਹਾਂ, ਪੁੱਛੂ ਉਹਨੂੰ ਮੈਂ ਵੀ ਇਹ ਚੱਲੂਗਾ ਬਾਈ, ਰੁਪਈਏ ਜੇ ਕਹੇ ਹੋਏ ਆ ਉਹਨੂੰ ਮੈਂ, ਜੇ ਦੇ ਗਿਆ ਯਾਰ ਤਾਂ ਚੱਲੂਗਾ ਮੈਂ ਵੀ।
ਹਾਂ। ਹੂੰ ਹੂੰ ਹੂੰ। ਚੱਲ ਦੇਖ ਲਈ ਜਿਵੇਂ ਠੀਕ ਲੱਗਿਆ। ਫਿਰਦਾ ਸੀ ਪਿੰਡ 'ਚ ਗੇੜਾ ਜਾਂਦਾ ਹੁਣ ਉਹ, ਮੈਨੂੰ ਟੱਕਰਿਆ ਸੀਗਾ।
ਹੂੰ ਹੂੰ। ਅੱਛਾ।
ਉਹਨੂੰ ਕਹੀ ਜਾਂਦਾ ਸੀ ਤੁਹਾਡੇ ਗਵਾਂਢੀ ਨੂੰ, ਕਹਿੰਦਾ ਤੇਰਾ ਬਾਈ ਘਰੇ ਲੜਦਾ ਲੜਦਾ ਹੁੰਦਾ, ਉਹਨੂੰ ਸਮਝਾਇਆ ਕਰ।
ਹਾਂ ਹਾਂ।
ਮੈਂ ਦੂਰੋਂ ਦੇਖ ਕੇ ਲੰਘ ਗਿਆ, ਮੈਂ ਕਿਹਾ ਚੱਲ ਯਾਰ ਨਹੀਂ ਮੈਨੂੰ ਖੜਾ ਲੂ, ਇਹ ਕੰਮ ਜਾਂਦਾ ਹੋਊਗਾ, ਉਧਰੋਂ ਮੈਂ ਵੀ ਕੰਮ ਆਉਂਦਾ ਸੀ ਇੱਧਰ ਤੇਰੇ ਕੋਲੇ।
ਅੱਛਾ। ਠੀਕ ਹੈ।
ਚੱਲ ਚੰਗਾ ਫਿਰ ਮੈਂ ਚੱਲਦਾ ਯਾਰ। ਮੈਂ ਇੱਧਰ ਫਿਰ ਉਹ ਗੇੜਾ ਮਾਰਨਾ, ਮੈਂ ਚੱਲ ਪੁੱਛਦੇ ਆ, ਜੇ ਤੂੰ ਜਾਂਦਾ ਫਿਰ ਤੇਰਾ ਬਾਈ ਬਾਗ ਚੱਲਦਾ।
ਚੱਲ ਕੋਈ ਗੱਲ ਨਹੀਂ ਬਾਈ। ਅੱਛਾ ਅੱਛਾ, ਕੋਈ ਲੈ ਉਹ ਬਾਈ ਵੀ ਆ ਗਿਆ ਦੂਜਾ।
ਲੈ ਆ ਗਿਆ।
ਆਇਆ ਆਇਆ ਬਾਈ, ਨੰਗਿਆ ਨੰਗਿਆ ਬਾਈ ਨੰਗਿਆ।
ਕਿਉਂ ਕਿਵੇਂ ਹੈ?
ਠੀਕ ਆ ਬਾਈ, ਵਧੀਆ, ਤੂੰ ਦੱਸ।
ਆ ਜਾ ਆ ਜਾ, ਖੜਦੇ ਆ।
ਉਹ ਖੜਦਾ ਨੀ ਯਾਰ, ਸਾਡਾ ਨਾ ਰੋਜ਼ ਮੇਰੇ ਨਾਲ ਲੜਦਾ ਹੈਗਾ ਵੀ ਤੂੰ ਦੁਕਾਨ ਨਹੀਂ ਖੋਲਦਾ। ਮੈਂ ਕਿਹਾ ਚੱਲ ਅੱਧਾ ਲਾਂਭਾ ਲਾਈ ਦੇਣਾ, ਦੁਕਾਨ ਖੋਲ੍ਹ ਜਾ ਕੇ।
ਠੀਕ ਹੈ, ਠੀਕ ਹੈ। ਹੋਰ ਫਿਰ ਬਾਜ ਫਿਰ ਮੈਂ ਪਿੰਡ 'ਚ ਗੇੜਾ ਦੇ ਕੇ ਆਇਆ ਸੀਗਾ, ਫੜ ਲਿਆਂਦੇ ਪੈਸੇ ਪੂਸੇ ਜਿਨ੍ਹਾਂ ਦੇ ਰਹਿੰਦੇ ਸੀ।
ਬਾਬ ਅੱਛਾ ਬਾਈ।
ਤੇ ਰਿਹਾ ਤਾਂ ਨਹੀਂ ਸਾਹਿਬ ਚੋਂ ਕੋਈ?
ਨਾ ਨਾ ਬਾਈ, ਬਸ ਮੈਂ ਕਾਪੀ ਤੇ ਲਿਖਿਆ ਪਿਆ ਸੀ ਸਾਰਾ।
ਬਸ ਉਹ ਤਾਂ ਸਾਰੇ ਫੜ ਲੈਂਦੇ। ਤੇ ਮੈਂ ਤੁਹਾਡੇ ਘਰੇ ਪੰਦਰਾਂ ਸੌ ਰੁਪਇਆ ਫੜਾ ਆਇਆ ਸੀ, ਤੂੰ ਕਹਿੰਦਾ ਸੀਗਾ।
ਠੀਕ ਆ ਬਾਈ।
ਤੇ ਮੈਂ ਤੈਨੂੰ ਐਂ ਕਹਿੰਦਾ ਹੁਣ ਕੰਮ ਤੇ ਆ ਜਾ ਕਰ।
ਬਸ ਕੋਈ ਗੱਲ ਨਹੀਂ ਬਾਈ, ਮੈਂ ਕੱਲ ਤੋਂ ਆ ਜਾਇਆ ਕਰੂੰਗਾ।
ਹੋਰ ਤੇਰੇ ਪਾਪੇ ਨਾਲ ਵੀ ਕਰੀ ਸੀ ਗੱਲ, ਮੈਂ ਕਿਹਾ ਯਾਰ ਕਿਉਂ ਜਵਾਕ ਨੂੰ ਦੁਖੀ ਕਰਿਆ, ਨਾਲੇ ਪੜ੍ਹਦਾ ਨਾਲੇ ਕੰਮ ਕਰਦਾ।
ਹਾਂ ਬਾਈ।
ਤੇ ਕਹਿੰਦੇ ਹੋ ਜਾਂਦਾ ਕਦੇ ਕਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਕੰਮ ਤੇ ਆ ਜਾ ਕਰ, ਤੂੰ ਟਲਿਆ ਰਿਹਾ ਕਰ। ਮੈਂ ਤਾਂ ਕਹਿੰਦਾ ਯਾਰ ਤੂੰ ਬਾਹਲਾ ਟਾਈਮ ਰਹੀ ਨਾ ਕਰ ਘਰੇ, ਛੁੱਟੀ ਹੋਣ ਸਾਰ ਤੂੰ ਮੇਰੇ ਕੋਲੇ ਆ ਜਾ ਕਰ।
ਬਾ ਆਪਾਂ ਬਾਈ ਕੱਲ
ਹੈਂ?
ਬਾ ਕੋਈ ਗੱਲ ਨਹੀਂ ਬਾਈ, ਮੈਂ ਕੱਲ ਤੋਂ ਨਾਲ ਦੀ ਨਾਲ ਆ ਜਾਇਆ ਕਰੂੰ।
ਹੋਰ ਹੋਰ
ਆਇਓ ਬਾਈ, ਆਪਾਂ ਚੱਲਦੇ ਨਾਲ ਚਾਹ ਪੀਂਦੇ ਹਾਂ।
ਚੱਲ ਚੱਲ।
ਗੁੱਡ ਮਾਰਨਿੰਗ ਜੀ।
ਕੁੱਤਿਆ ਕਮੀਨਿਆ, ਤੈਨੂੰ ਕਿੰਨੇ ਵਾਰ ਕਿਹਾ ਵੀ ਤੂੰ ਸਾਡੇ ਘਰੇ ਨਾ ਆਇਆ ਕਰ, ਤੂੰ ਹਰ ਰੋਜ਼ ਮੇਰੇ ਪਿੱਛੇ ਆਉਣਾਗਾ। ਇੱਧਰ ਹੋ ਨਾ, ਇੱਥੇ ਨਾਲੇ ਮੇਰੀਆਂ ਬੱਖੀਆਂ ਕਟਵਾਏਂਗਾ ਨਾਲੇ ਆਪਦੀਆਂ।
ਬੱਖੀਆਂ ਕਟਵਾਉਣ ਤੋਂ ਕਿਹੜਾ ਡਰਦਾ? ਤੜਕੀ ਤੜਕੀ ਤੁਹਾਡੇ ਘਰੇ ਆਇਆ, ਚਾਹ ਪਾਣੀ ਦਾ ਕੀ ਪੁੱਛਣਾ ਸੀ?
ਤੈਨੂੰ ਚਾਹ ਨਾ ਕਿਤੇ ਮੈਂ ਹੋਰ ਕੋਲਡ ਡਰਿੰਕ ਪਿਆ ਦਾਂ। ਇੱਥੇ ਨਾਲੇ ਸਾਰੇ ਪਿੰਡ 'ਚ ਮੇਰੀ ਬੇਇੱਜ਼ਤੀ ਕਰਾਂਗਾ ਜੇ ਕਿਸੇ ਨੇ ਵੇਖ ਲਿਆ। ਨਾਲੇ ਉਹ ਇੱਧਰੋਂ ਆਉਣ ਵਾਲਾਗਾ, ਉਹ ਪਿੰਡ 'ਚ ਗਿਆ ਹੋਇਆ ਪੈਸਿਆਂ ਨੂੰ ਗੇੜਾ ਦੇਣ ਵਾਸਤੇ।
ਮੈਨੂੰ ਪਤਾ ਗਾ, ਉਹ ਫਿਰਦਾ ਦੋ ਕਿਲੋਮੀਟਰ ਦੂਰ ਪਰਲੇ ਪਾਸੇ, ਕਿਧਰੇ ਨਹੀਂ ਆਉਂਦਾ ਉਹ।
ਇਹੋ ਜਿਹੀਆਂ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ ਨਾਲੇ।
ਇਹ ਤੂੰ ਡਰਦੀ ਕਿਉਂ? ਤੂੰ ਚਾਹ ਦੀ ਘੁੱਟ ਪਿਆ, ਪਹਿਲੀ ਵਾਰੀ ਤੇਰੇ ਘਰੇ ਆਇਆ ਗਾ।
ਮੈਥੋਂ ਨਹੀਂ ਬਣਦੀ ਚਾਹ ਚੂ। ਮੇਰੀ ਗੱਲ ਸੁਣ, ਤੈਥੋਂ ਨਾਲੇ ਇੱਕ ਨਹੀਂ ਝੱਲੀ ਜਾਣੀ। ਉਹਦੇ ਤਾਂ ਕਹਿੰਦਾ ਸੀ ਨਾ ਮੈਂ, ਉਹ ਆ ਗਿਆ। ਹੁਣ ਮੈਂ
ਮੈਂ ਜਾਣਾ ਵੀ ਹੈਗਾ।
ਅਬ ਪਾਣੀ ਹੋਇਆ ਪਿਆ ਜੀ ਗਰਮ, ਆ, ਤੁਸੀਂ ਜਾਓ।